ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ, ਜੈ ਸ਼ੰਕਰ ਦੀ। ਪੰਜਾਬ ਸਰਕਾਰ ਨੇ ਬੀਤੇ ਦਿਨੀ ਸਾਡੀ ਇਸ ਧਰਤੀ, ਪਵਿੱਤਰ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸਾਢੇ ਤਿੰਨ ਸੌ ਸਾਲਾ ਜਿਹੜਾ ਮਨਾਇਆ, ਬਹੁਤ ਹੀ ਵਧੀਆ ਮਨਾਇਆ। ਇਹ ਇਕੱਲੇ ਪੰਜਾਬ ਦੇ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਮਨਾਇਆ ਗਿਆ। ਜਿਹੜਾ ਪੰਜਾਬ ਸਰਕਾਰ ਦੇ ਭਗਵੰਤ ਮਾਨ ਜੀ ਨੇ ਸਾਡੇ ਅਨੰਦਪੁਰ ਸਾਹਿਬ ਦੀ ਧਰਤੀ, ਅਨੰਦਪੁਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਅਨਾਉਂਸ ਕੀਤਾ, ਸਾਬੋ ਤਲਵੰਡੀ ਨੂੰ ਤੇ ਅੰਮ੍ਰਿਤਸਰ ਨੂੰ, ਇਹ ਬਹੁਤ ਵਧੀਆ ਗੱਲ ਹੈ। ਉਲੀਕਣਾ ਵੀ ਚਾਹੀਦਾ ਸੀ, ਕਿਉਂਕਿ ਇਹ ਸਰਕਾਰ ਦੀ ਪਹਿਲੀ ਉਪਲਬਧੀ ਹੈ ਜੋ ਸਾਡੇ ਲੋਕਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਇਹਨਾਂ ਨੇ ਇੱਕ ਵਧੀਆ ਪ੍ਰਬੰਧ ਕੀਤਾ ਤੇ ਬਹੁਤ ਵਧੀਆ ਪ੍ਰੋਗਰਾਮ ਕੀਤਾ। ਦੂਜੇ ਪਾਸੇ ਅਸੀਂ ਪੰਜਾਬ ਦੇ ਹਿੰਦੂ ਇਸ ਸਰਕਾਰ ਤੋਂ ਮੰਗ ਕਰਦੇ ਆ ਵੀ ਫਰਵਰੀ ਦੇ ਵਿੱਚ ਪੰਦਰਾਂ ਫਰਵਰੀ ਨੂੰ ਮਹਾਸ਼ਿਵਰਾਤਰੀ ਦਾ ਉਤਸਵ ਆ ਰਿਹਾ, ਸ਼ੰਕਰ ਭਗਵਾਨ ਜੀ ਦਾ, ਭੋਲੇਨਾਥ ਜੀ ਦਾ ਉਹ ਸ਼ਿਵਰਾਤਰੀ ਦਾ ਤਿਉਹਾਰ ਆ ਰਿਹਾ। ਉਹਦੇ ਵਿੱਚ ਵੀ ਪੰਜਾਬ ਸਰਕਾਰ ਪੂਰੀ ਤਰ੍ਹਾਂ, ਜਿਸ ਤਰ੍ਹਾਂ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਾ ਮਨਾਇਆ, ਇਸੇ ਤਰ੍ਹਾਂ ਉਹ ਪਵਿੱਤਰ ਤਿਉਹਾਰ ਸ਼ਿਵਰਾਤਰੀ ਨੂੰ ਵੀ ਪੰਜਾਬ ਪੱਧਰ ਤੇ ਇੱਕ ਪ੍ਰੋਗਰਾਮ ਉਲੀਕੇ। ਜਿਹੜੀਆਂ ਸਾਡੀਆਂ ਸ਼ੋਭਾ ਯਾਤਰਾ ਆਪਣੇ ਪੱਧਰ ਤੇ ਤਾਂ ਪੰਜਾਬ ਦੇ ਲੋਕ, ਪੂਰੇ ਦੇਸ਼ ਦੇ ਲੋਕ ਵਰਲਡ ਦੇ ਵਿੱਚ ਮਨਾਉਂਦੇ ਆ, ਅਸੀਂ ਚਾਹੁੰਦੇ ਆ ਵੀ ਪੰਜਾਬ ਸਰਕਾਰ ਵੀ ਸਾਨੂੰ, ਸਾਡੇ ਸਮਾਜ ਨੂੰ ਦੱਸਣ ਵੀ ਹਾਂ ਜੀ, ਸਾਡੇ ਨਾਲ ਸਰਕਾਰ ਇਹ ਖੜੀ ਆ। ਇਹ ਪਵਿੱਤਰ ਦਿਹਾੜੇ ਤੇ ਜਿੱਥੇ ਛੁੱਟੀ ਅਨਾਉਂਸ ਕੀਤੀ ਜਾਂਦੀ ਆ, ਉੱਥੇ ਇਸ ਪਵਿੱਤਰ ਦਿਹਾੜੇ ਨੂੰ ਪੰਜਾਬ ਪੱਧਰ ਤੇ ਗੌਰਮੈਂਟ ਵੱਲੋਂ ਮਨਾਇਆ ਜਾਵੇ। ਅਸੀਂ ਪੂਰੇ ਦੇਸ਼ ਵਾਸੀ ਪੂਰੇ ਪੰਜਾਬ ਸਰਕਾਰ ਦਾ ਸਮਰਥਨ ਕਰਾਂਗੇ ਤੇ ਸਾਥ ਦੇਵਾਂਗੇ। ਅਸੀਂ ਚਾਹੁੰਦੇ ਹਾਂ ਵੀ ਅਸੀਂ ਵੀ ਪੰਜਾਬ ਦੇ ਵਿੱਚ ਹਿੰਦੂ ਸਮਾਜ ਦੇ ਲੋਕ ਵੀ ਤੁਹਾਡੇ ਨਾਲ ਖੜੇ ਆ। ਤੁਹਾਡਾ ਫਰਜ਼ ਬਣਦਾ, ਜਦੋਂ ਸਾਰੇ ਸਮਾਜ ਨੂੰ ਹੱਕ ਦਿੰਦੇ ਤਾਂ ਸਾਨੂੰ ਵੀ, ਸਾਨੂੰ ਹਿੰਦੂਆਂ ਨੂੰ ਵੀ ਇਹ ਹੱਕ ਦਿੱਤਾ ਜਾਵੇ ਤੇ ਪੰਜਾਬ ਪੱਧਰੀ ਪ੍ਰੋਗਰਾਮ ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ, ਕਿਸੇ ਵੀ ਸ਼ਹਿਰ ਵਿੱਚ ਮਨਾਓ, ਇਹ ਮਨਾਉਣਾ ਚਾਹੀਦਾ। ਸੋ ਸਰਕਾਰ ਨੂੰ ਅਪੀਲ ਕਰਦੇ ਆ ਵੀ ਅਸੀਂ ਵੀ ਹਿੰਦੂ ਵੀ ਇਸ ਪੰਜਾਬ ਦੇ ਅੰਗ ਹਾਂ, ਅਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ ਹਾਂ, ਸਾਡਾ ਵੀ ਪਵਿੱਤਰ ਤਿਉਹਾਰ ਮਹਾਸ਼ਿਵਰਾਤਰੀ ਦਾ ਤਿਉਹਾਰ ਪੂਰਾ ਪੰਜਾਬ ਦੇ ਪੱਧਰ ਤੇ ਮਨਾਇਆ ਜਾਵੇ। ਜੈ ਸ਼ੰਕਰ ਦੀ।